ਮਾਣਯੋਗ ਸੀਐਮ ਸਾਹਿਬ, ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਕਿ ਪੰਜਾਬ ਵਿੱਚ ਉਹਨਾਂ ਦੇ ਸ਼ਬਦਾਂ 'ਚ ਇੱਕ ਵਾਰ ਔਨ ਡਰੱਗਸ ਜੋ ਕਿ ਮੁਹਿੰਮ ਜਾਰੀ ਹੈ, ਇਹਦੀ ਲੜੀਵਾਰ ਇਹਨੂੰ ਅੱਗੇ ਲਿਜਾਂਦੇ ਹੋਏ ਐਸਐਸਪੀ ਗੁਰਦਾਸਪੁਰ ਸ਼੍ਰੀ ਅਦਿੱਤਿਆ ਜੀ ਦੀ ਰਹਿਨੁਮਾਈ ਹੇਠ ਗੁਰਦਾਸਪੁਰ ਪੁਲਿਸ ਨੂੰ ਦੋ ਵੱਖ-ਵੱਖ ਮੁਕੱਦਮਿਆਂ 'ਚ ਸਫਲਤਾ ਹਾਸਲ ਹੋਈ ਹੈ। ਇਹਦੇ ਵਿੱਚ ਸਪੈਸ਼ਲ ਟੀਮ ਦੇ ਇੰਚਾਰਜ ਗੁਰਵਿੰਦਰ ਸਿੰਘ ਜੀ, ਐਸਐਚਓ ਦੀਨਾਨਗਰ ਅੰਮ੍ਰਿਤਪਾਲ ਜੀ, ਐਸਐਚਓ ਪੁਰਾਣਾ ਸ਼ਾਲਾ ਮੋਹਨ ਲਾਲ ਜੀ ਤੇ ਇਹਨਾਂ ਦੀ ਟੀਮ, ਸਾਡੇ ਆਈਓ ਸਾਹਿਬਾਨ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ। ਪਹਿਲਾ ਮੁਕੱਦਮਾ ਪੀਐਸ ਦੀਨਾਨਗਰ 'ਚ ਦਰਜ ਹੋਇਆ ਜੀ, ਐਫਆਈਆਰ ਨੰਬਰ 26।
ਤਾਂ ਹੀ ਨਹੀਂ ਆਵਾਜ਼ ਆਉਣ ਡਈ।
ਇਹਦੇ ਵਿੱਚ ਸੈਕਸ਼ਨ 18 ਐਨਡੀਪੀਐਸ ਐਕਟ, 25 ਆਰਮਸ ਐਕਟ ਲੱਗਿਆ ਹੈ ਤੇ ਅਵਿਨਾਸ਼ ਸਿੰਘ ਤੇ ਹਰਸ਼ ਸੈਣੀ, ਇਹ ਦੋਨੋਂ ਨਰੋਟ ਦੇ ਵਸਨੀਕ ਹੈ।
ਕਰ ਲਾ ਹੁਣ।
ਇਹਨਾਂ ਤੋਂ ਬਰਾਮਦਗੀ ਜਿਹੜੀ ਹੈ ਜੀ 32 ਬੋਰ ਪਿਸਟਲ, 17 ਗ੍ਰਾਮ ਅਫੀਮ ਦੀ ਬਰਾਮਦਗੀ ਹੈ ਤੇ ਫਰਦਰ ਵੀ ਆਪਾਂ ਇਹਨਾਂ ਦਾ ਰਿਮਾਂਡ ਲਿਆ ਹੈ, ਉਹਦੇ ਵਿੱਚੋਂ ਹੋਰ ਸਾਨੂੰ ਨਵੇਂ ਤੱਥ ਲੱਭੇ ਹੈ ਤੇ ਹੋਰ ਸਾਨੂੰ ਰਿਕਵਰੀ ਅਫੀਮ ਦੀ ਵੀ ਹੋਈ ਹੈ ਜੀ। ਦੂਸਰਾ ਜਿਹੜਾ ਮੁਕੱਦਮਾ ਐਫਆਈਆਰ ਨੰਬਰ 12 ਪੁਲਿਸ ਸਟੇਸ਼ਨ ਪੁਰਾਣਾ ਸ਼ਾਲਾ ਦਾ, ਇਹਦੇ ਵਿੱਚ ਸੈਕਸ਼ਨ 15, 18, 27 ਐਨਡੀਪੀਐਸ ਐਕਟ ਲੱਗਾ। ਇਹਦੇ ਵਿੱਚ ਜਿਹੜਾ ਮੇਨ ਦੋਸ਼ੀ ਹੈ ਗੁਰਜੀਤ ਸਿੰਘ @ਕਾਲਾ, ਇਹ ਨਵਾਂ ਨੌਸ਼ਹਿਰਾ ਪੁਰਾਣੇ ਸ਼ਾਲੇ ਦਾ ਹੀ ਰਹਿਣ ਵਾਲਾ। ਇਹਦੇ ਕੋਲੋਂ 100 ਗ੍ਰਾਮ ਅਫੀਮ, 450 ਗ੍ਰਾਮ ਡੋਡੇ ਪੋਸਤ, 3000 ਰੁਪਏ ਡਰੱਗ ਮਨੀ ਤੇ ਇਲੈਕਟ੍ਰੋਨਿਕ ਕੰਡਾ ਇਹਦੀ ਬਰਾਮਦਗੀ ਹੋਈ ਹੈ। ਅਸੀਂ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਉਹਨੂੰ ਇਹ ਜਾਰੀ ਰੱਖਾਂਗੇ ਤੇ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਅਸੀਂ ਵਚਨਬੱਧ ਹਾਂ ਤੇ ਇਸੇ ਲੜੀ 'ਚ ਹੋਰ ਵੀ ਅੱਗੇ ਰਿਕਵਰੀਜ਼ ਆਪਾਂ ਕਰਾਂਗੇ।
ਸਰ ਇਹ ਕਿੱਥੋਂ ਲੈ ਕੇ ਆਉਂਦੇ ਤੇ ਕਿੱਥੇ ਵੇਚਦੇ?
ਇਹ ਜੀ ਫਰਦਰ ਤਫਤੀਸ਼ 'ਚ ਆਏਗਾ। ਜਿਹੜਾ ਪੁਰਾਣੇ ਸ਼ਾਲੇ ਵਾਲਾ ਦੋਸ਼ੀ ਹੈ, ਇਹ ਆਊਟ ਆਫ ਸਟੇਟ ਜਦੋਂ ਆਪਣਾ ਟਰੱਕ ਡਰਾਈਵਰੀ ਦਾ ਕੰਮ ਕਰਦਾ ਤਾਂ ਉੱਥੋਂ ਮੁੱਢਲੀ ਪੁੱਛਗਿੱਛ ਉੱਥੋਂ ਲੈ ਕੇ ਆਉਂਦਾ ਸੀ ਤੇ ਇੱਥੇ ਆ ਕੇ ਵੇਚਦਾ ਸੀ।
ਸਰ, ਜਿਹੜਾ ਪਿਸਟਲ ਵਾਲਾ ਬੰਦਾ ਫੜਿਆ ਜੀ, ਇਹਦੇ ਕੋਈ ਸੰਬੰਧ ਕੋਈ ਹੈ ਕਿਸੇ ਦੇ ਨਾਲ ਜਾਂ ਇਹ?
ਇਹਦੇ ਤੇ ਜੀ ਪਹਿਲਾਂ ਸਿਰਫ ਇੱਕ ਐਕਸਾਈਜ਼ ਦਾ ਪਰਚਾ ਹੈ। ਇਹਦੇ ਤੇ ਇਹਦਾ ਹਜੇ ਤੱਕ ਕੋਈ ਮਿਸਲ 'ਚ ਕੋਈ ਸੰਬੰਧ ਨਹੀਂ ਆਇਆ ਕਿਸੇ ਗੈਂਗਸਟਰ ਜਾਂ ਕੋਈ ਉੱਦਾਂ ਦੇ ਕ੍ਰਿਮੀਨਲ ਨਾਲ।
ਦੱਸਿਆ ਕਿ ਪਿਸਟਲ ਕਿਸ ਪਰਪਸ ਲਈ ਲਈ ਗਈ ਨੇ?
ਪਿਸਟਲ ਜੀ ਇਹ ਕਿਉਂਕਿ ਨਸ਼ੇ ਦਾ ਵਪਾਰ ਕਰਦੇ ਆ ਤੇ ਆਪਣੀ ਸੁਰੱਖਿਆ ਲਈ ਜਾਂ ਡਰਾਉਣ ਵਾਸਤੇ, ਉਸ ਵਾਸਤੇ ਇਹਨਾਂ ਨੇ ਪਿਸਟਲ ਜਿਹੜਾ ਪ੍ਰੋਕਿਉਰ ਕੀਤਾ ਹੋਇਆ ਸੀ।
ਸਰ, ਕਿੰਨੀ ਕੁ ਦੇਰ ਤੋਂ ਇਹ ਇਸ ਕੰਮ ਦੇ ਵਿੱਚ ਲੱਗੇ ਹੋਏ ਆ?
ਇਹ ਜੀ ਇਹ ਅੱਗੇ ਹੁਣ ਪੁੱਛਗਿੱਛ ਹੀ ਆਏਗਾ ਕਿ ਕਿੰਨੀ ਕੁ ਦੇਰ ਤੋਂ। ਪਹਿਲਾਂ ਇਹਨਾਂ ਦੇ ਪਿਛਲੇ ਪਰਚੇ ਸਿਰਫ ਇੱਕ ਐਕਸਾਈਜ਼ ਦਾ ਪਰਚਾ।
ਕੋਈ ਨੈਟਵਰਕ ਵੀ ਹੈਗਾ ਸਰ ਇਹਨਾਂ ਦਾ?
ਇਹ ਮੁੱਢਲੀ ਪੁੱਛਗਿੱਛ ਤੋਂ ਇਹੀ ਹੈ ਜੀ ਕਿ ਇਹ ਨਵੇਂ-ਨਵੇਂ ਇਸ ਧੰਦੇ 'ਚ ਆਏ ਸੀ, ਬਟ ਛੇਤੀ ਫੜੇ ਗਏ।
ਇਹ ਉਹਦਾ ਕੀ ਕੰਮ ਕਰਦੇ ਸੀਗੇ ਜੀ ਵੈਸੇ?
ਉਮਰ ਦੇ ਹੌਲੇ ਲੱਗਦੇ, ਕਿੰਨੀ ਕੁ ਏਜ ਹੈ ਇਹਨਾਂ ਦੀ ਦੋਨਾਂ ਦੀ?
ਉਮਰ ਦੇ ਹੌਲੇ ਹੈ ਜੀ ਇਹ 25 ਤੋਂ 30 ਸਾਲ ਦੇ ਨੌਜਵਾਨ ਹੈ ਜੀ।
ਇਹ ਕੋਈ ਉੱਦਾਂ ਵੈਸੇ ਕੋਈ ਆਪਣਾ ਕੋਈ ਕੰਮ ਕਰਦੇ ਸੀ ਜੀ ਪਰਸਨਲ ਤੌਰ 'ਤੇ ਜਾਂ ਇਹੀ?
ਨਹੀਂ, ਇਹਨਾਂ ਦਾ ਮੇਨ ਨੌਜਵਾਨ ਨੇ, ਮੇਨ ਕੰਮ ਇਹਨਾਂ ਦਾ ਇਹੀ ਸੀ, ਕਿਸੇ ਕੋਈ ਨੌਕਰੀਆਂ ਵਾਲੇ ਬੰਦੇ ਨਹੀਂ ਹੈਗੇ।